ਘਟਨਾ ਚੇਤੇ ਆਈ। ਸੈਦਾ ਮਲਾਹ ਅਤ ਗਰੀਬ ਸੀ ਵਿਚਾਰਾ ਤੇ ਬੇੜੀ ਤੇ ਯਾਤਰੀਆਂ ਨੂੰ ਪਾਰ ਕਰਵਾਉਂਦਾ ਹੁੰਦਾ ਸੀ। ਹੁਣ ਜਿਹੜੇ ਹੋਰ ਮਲਾਹ ਸੀ, ਉਹਨਾਂ ਦੀ ਬੇੜੀਆਂ ਨਵੀਆਂ ਸਨ, ਉਹਨਾਂ ਦੀ ਨਾਵ ਬੇੜੀ ਉਹ ਬੜੀ ਚੰਗੀ ਲਿਸ਼ਕਦੀ ਉਹਨਾਂ ਦੀ ਨਜ਼ਰ ਆਉਂਦੀ ਸੀ। ਇਹ ਗਰੀਬ ਸੀ ਵਿਚਾਰਾ, ਇਹਦੀ ਬਹੁਤ ਪੁਰਾਣੀ ਉਹ ਬੇੜੀ ਸੀ। ਤੇ ਇੱਕ ਦਿਨ ਕਿਤੇ ਸੁਨੇਹਾ ਆ ਗਿਆ ਕਿ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਉਣਾ ਹੈ ਤੇ ਉਹਨਾਂ ਨੇ ਇਹ ਨਦੀ, ਇਹ ਦਰਿਆ ਪਾਰ ਕਰਨਾ ਹੈ। ਤੇ ਸਾਰੇ ਹੀ ਜਿਹੜੇ ਮਲਾਹ ਸਨ ਉਹਨਾਂ ਨੂੰ ਚਾਅ ਚੜ੍ਹ ਗਿਆ। ਹਰ ਕੋਈ ਸੋਚਦਾ ਕਿ ਮੇਰੀ ਬੇੜੀ 'ਚ ਸਤਿਗੁਰੂ ਦਰਿਆ ਪਾਰ ਕਰਨਗੇ ਤੇ ਭਾਗ ਲੱਗ ਜਾਣਗੇ। ਹੁਣ ਸੈਦਾ ਮਲਾਹ ਨੇ ਵੀ ਆਪਣੀ ਬੇੜੀ ਨੂੰ ਨਾ ਚਮਕਾਉਣਾ ਆਰੰਭ ਕਰ ਦਿੱਤਾ, ਚੰਗੀ ਤਰ੍ਹਾਂ ਸਾਫ਼ ਕਰਨਾ। ਤੇ ਜਿਹੜੇ ਮਲਾਹ ਸਨ ਉਹ ਤਾਨਾ ਮਾਰ ਕੇ ਕਹਿੰਦੇ ਨੇ, ਮਿਹਣਾ ਮਾਰ ਕੇ ਕਹਿੰਦੇ ਨੇ, ਜਾ ਓਏ ਸੈਦਿਆ, ਇਹ ਇੰਨੀ ਨਵੀਆਂ ਬੇੜੀਆਂ ਛੱਡ ਕੇ ਤੇ ਸਤਿਗੁਰੂ ਕਿਤੇ ਤੇਰੀ ਬੇੜੀ 'ਚ ਸਵਾਰ ਹੋਣਗੇ? ਤੇ ਸੈਦਾ ਅੱਖਾਂ 'ਚ ਅੱਥਰੂ ਲੈ ਕੇ ਕਹਿੰਦਾ ਏ, ਕੀ ਹੋਇਆ, ਮੈਂ ਗਰੀਬ ਹਾਂ, ਪਰ ਮੈਂ ਤਾਂ ਸੁਣਿਆ ਏ ਗੁਰੂ ਗਰੀਬ ਨੂੰ ਹੀ ਪਿਆਰ ਕਰਦਾ ਏ ਜ਼ਿਆਦਾ, ਤੇ ਮੈਂ ਤੇ ਅਰਦਾਸਾਂ ਕਰ ਰਿਹਾ, ਤੁਸੀਂ ਆਪਣੀ ਅਰਦਾਸਾਂ ਕਰੋ। ਤੇ ਸਤਿਗੁਰੂ ਆਏ। ਜਦ ਆਏ ਤੇ ਸਾਹਿਬ ਨੇ ਖੇਡ ਵਰਤਾਈ। ਬੇੜੀਆਂ ਲਾਈਨ ਨਾਲ ਸੀਗੀਆਂ ਤੇ ਉਹਨਾਂ ਮਲਾਹਾਂ ਨੂੰ ਪੁੱਛਣਾ ਆਰੰਭ ਕੀਤਾ, ਇਹ ਬੇੜੀ ਕਿਸ ਦੀ ਹੈ? ਉਹ ਕਹਿੰਦਾ ਜੀ ਮੇਰੀ ਹੈ। ਦੂਜੇ ਨੂੰ ਪੁੱਛਿਆ, ਇਹ ਬੇੜੀ ਕਿਸ ਦੀ ਹੈ? ਦੂਜਾ ਆਇਆ, ਇਹ ਮੇਰੀ ਹੈ। ਤੀਜਾ ਪੁੱਛਿਆ, ਤੀਜਾ ਵੀ ਕਹਿੰਦਾ ਇਹ ਮੇਰੀ ਹੈ। ਤੇ ਫਿਰ ਚੌਥੇ ਨੰਬਰ ਤੇ, ਪੰਜਵੇਂ ਨੰਬਰ ਤੇ ਆ ਗਈ ਕਿਤੇ ਬੇੜੀ ਸੈਦਾ ਮਲਾਹ ਦੀ। ਪਾਟੇ ਕੱਪੜੇ, ਹੱਥ ਜੁੜੇ ਨੇ, ਅੱਖਾਂ 'ਚ ਵੈਰਾਗ ਹੈ। ਤੇ ਸਾਹਿਬ ਪੁੱਛਦੇ ਨੇ, ਇਹ ਬੇੜੀ ਕਿਸ ਦੀ ਹੈ? ਤੇ ਹੱਥ ਜੋੜ ਕੇ ਕਹਿੰਦਾ, ਸਤਿਗੁਰੂ ਇਹ ਬੇੜੀ ਤੁਹਾਡੀ ਹੈ। ਮੇਰਾ ਜੀਵਨ ਤੇ ਖੁਦ ਆਪਣਾ ਨਹੀਂ ਹੈ, ਮੈਂ ਤੇ ਅੱਤ ਦਾ ਗਰੀਬ ਹਾਂ, ਇਸ ਜੀਵਨ ਵੀ ਤੁਹਾਡਾ ਦਿੱਤਾ ਹੈ ਤੇ ਬੇੜੀ ਵੀ ਤੁਹਾਡੀ ਹੈ। ਜਦ ਕਿਹਾ ਨਾ ਬੇੜੀ ਤੁਹਾਡੀ ਹੈ, ਸਤਿਗੁਰੂ ਸਮਝ ਗਏ ਕਿ ਅੰਦਰ ਅਹੰਕਾਰ ਨਹੀਂ, ਉਹ ਮੇਰੀ ਮੇਰੀ ਕਰ ਰਹੇ ਨੇ, ਇਹਨੂੰ ਤੇਰਾ ਤੇਰਾ ਕਰਨਾ, ਤੇਰੀ ਤੇਰੀ ਕਰਨਾ ਆਉਂਦਾ ਏ। ਸਾਹਿਬ ਨੇ ਕਿਹਾ, ਸੱਜਣਾ ਬੇੜੀ ਅੱਗੇ ਤੋਰ, ਅਸੀਂ ਤੇਰੀ ਬੇੜੀ ਵਿੱਚ ਇਹ ਦਰਿਆ ਪਾਰ ਕਰਾਂਗੇ। ਵੇਖਦੇ ਰਹਿ ਗਏ ਸਾਰੇ ਮਲਾਹ, ਬੇੜੀ ਪਾਰ ਕਰਾਈ। ਰਾਹ ਵਿੱਚ ਸਤਿਗੁਰੂ ਜੀ ਨੇ ਜੇਬ ਵਿੱਚੋਂ ਭੇਟਾ ਕੱਢ ਕੇ ਦੇਣੀ ਚਾਹੀ ਕਿ ਕਿੰਨੀ ਭੇਟਾ ਹੈ ਤੇਰੀ, ਦੱਸ, ਉਸ ਤੋਂ ਵੱਧ ਲੈ ਲੈ। ਸਤਿਗੁਰੂ ਭੇਟਾ ਨਹੀਂ ਲੈਣੀ, ਇਹ ਥੋੜ੍ਹੀ ਲੱਗਦੀ ਹੈ ਤੇ ਹੋਰ ਜ਼ਿਆਦਾ ਦੱਸ, ਜਿੰਨੀ ਕਹਿੰਦੀ ਹੈ, ਕਹਿੰਦਾ ਹੈ ਦੇ ਦਿਆਂਗੇ। ਤੇ ਹੱਥ ਜੋੜ ਕੇ ਕਹਿੰਦਾ, ਸਤਿਗੁਰੂ ਮੈਂ ਵੀ ਮਲਾਹ ਹਾਂ ਤੇ ਤੁਸੀਂ ਵੀ ਮਲਾਹ ਹੋ। ਮੈਂ ਇਹ ਟੁੱਟੀ ਭੱਜੀ ਲੱਕੜ ਦੀ ਬੇੜੀ ਤੋਰਦਾ ਤੇ ਤੁਸੀਂ ਜੀਵਨ ਰੂਪੀ ਬੇੜੀਆਂ ਨੂੰ ਪਾਰ ਲੰਘਾਉਂਦੇ ਹੋ, ਤੋਰਦੇ ਹੋ। ਜੇ ਕੁਝ ਕਰਨਾ ਹੀ ਹੈ ਤੇ ਇੱਕ ਕਿਰਪਾ ਕਰ ਦਿਓ ਕਿ ਮੇਰੀ ਜੀਵਨ ਰੂਪੀ ਬੇੜੀ ਪਾਰ ਹੋ ਜਾਵੇ। ਵੈਰਾਗ ਆ ਜਾਂਦਾ ਹੈ ਜਦ ਇਹ ਨਿਮਰਤਾ ਵੇਖੀ ਦੀ ਹੈ। ਇਹ ਸਾਨੂੰ ਸਿਖਾਉਂਦੀ ਹੈ, ਇਹ ਸਾਖੀ, ਇਹ ਸਿੱਖਿਆ ਸਾਨੂੰ ਦੱਸਦੀ ਹੈ ਕਿ ਅਸੀਂ ਮੇਰਾ ਮੇਰਾ ਕਰਨਾ ਛੱਡ ਦਿਆਂਗੇ ਨਾ ਤੇ ਫਿਰ ਸਭ ਕੁਝ ਆਵੇਗਾ। ਜਦ ਕਹਾਂਗੇ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਮੈਨੂੰ ਘਟਨਾ ਚੇਤੇ ਆ ਗਈ ਕਿ ਮਹਾਰਾਜਾ ਰਣਜੀਤ ਸਿੰਘ ਉਹ ਹਮੇਸ਼ਾ ਕਮਰ ਕਸਾ ਬੰਨ੍ਹ ਕੇ ਰੱਖਦੇ ਸਨ। ਤੇ ਧਿਆਨ ਸਿੰਘ ਵਜ਼ੀਰ ਨੇ ਪੁੱਛ ਲਿਆ ਕਿ ਮਹਾਰਾਜਾ ਜੀ, ਇੱਕ ਸੇਵਾਦਾਰ ਤਾਂ ਕਮਰ ਕਸਾ ਬੰਨ੍ਹ ਕੇ ਰੱਖੇ, ਤੁਸੀਂ ਤੇ ਆਪ ਮਹਾਰਾਜਾ ਹੋ, ਤੁਸੀਂ ਕਿਉਂ ਕਮਰ ਕਸਾ ਬੰਨ੍ਹ ਕੇ ਰੱਖਦੇ ਹੋ? ਤੇ ਸਾਹਮਣੇ ਤੋਂ ਸਵਾਲ ਕੀਤਾ ਕਿ ਧਿਆਨ ਸਿੰਘ, ਇਸ ਰਾਜ ਦੇ ਵਿੱਚ ਸਿੱਕਾ ਕਿਸ ਦੇ ਨਾਮ ਦਾ ਚੱਲਦਾ ਹੈ? ਕਹਿੰਦੇ ਉਹ ਤੇ ਗੁਰੂ ਦੇ ਨਾਮ ਦਾ ਚੱਲਦਾ ਹੈ ਸਿੱਕਾ, ਕਰੰਸੀ ਤੇ ਗੁਰੂ ਦੇ ਨਾਮ ਦੀ ਚੱਲਦੀ ਹੈ। ਤੇ ਕਹਿੰਦੇ ਫਿਰ ਰਾਜ ਗੁਰੂ ਦਾ ਹੈ, ਮੈਂ ਤੇ ਇੱਕ ਸੇਵਾਦਾਰ ਹਾਂ ਤੇ ਮੇਰਾ ਫਰਜ਼ ਬਣਦਾ ਕਮਰ ਕਸਾ ਬੰਨ੍ਹ ਕੇ ਤਿਆਰ ਬਰ ਤਿਆਰ ਰਹਾਂ। ਜਦ ਤੱਕ ਮਹਾਰਾਜਾ ਰਣਜੀਤ ਸਿੰਘ ਜਿੰਦਾ ਰਹੇ, ਉਹ ਕਹਿੰਦੇ ਰਹੇ ਰਾਜ ਗੁਰੂ ਦਾ, ਰਾਜ ਗੁਰੂ ਦਾ, ਗੁਰੂ ਤੇਰਾ ਰਾਜ ਹੈ। ਅੰਗਰੇਜ਼ਾਂ ਨੇ ਪੂਰੇ ਇੰਡੀਆ ਉੱਤੇ, ਹਿੰਦੁਸਤਾਨ ਉੱਤੇ ਕਬਜ਼ਾ ਕਰ ਲਿਆ ਸੀ, ਪਰ ਪੰਜਾਬ ਵੱਲ ਨਹੀਂ ਵਧ ਸਕੇ ਸਨ। ਉਦੋਂ ਤੱਕ ਰਾਜ ਕਾਇਮ ਰਿਹਾ ਜਦ ਤੱਕ ਮਹਾਰਾਜਾ ਰਣਜੀਤ ਸਿੰਘ ਕਹਿੰਦੇ ਰਹੇ ਗੁਰੂ ਦਾ ਰਾਜ। ਤੇ ਜਿਉਂ ਹੀ ਮਹਾਰਾਜਾ ਰਣਜੀਤ ਸਿੰਘ ਗੁਜ਼ਰੇ ਤੇ ਸਰਦਾਰਾਂ ਨੇ ਕਿਹਾ, ਉਹ ਕਹਿੰਦਾ ਰਾਜ ਮੇਰਾ, ਉਹ ਕਹਿੰਦਾ ਰਾਜ ਮੇਰਾ, ਤੇ ਰਾਜ ਹੀ ਨਾ ਰਿਹਾ। ਇਹ ਭੇਦ ਹੈ। ਹਮੇਸ਼ਾ ਕਹੋ ਕਿ ਕੁਝ ਵੀ ਨਹੀਂ, ਸਭ ਕੁਝ ਗੁਰੂ ਤੇਗ ਬਹਾਦਰ ਸਾਹਿਬ ਤੋਂ ਤੁਹਾਡਾ ਦਿੱਤਾ ਹੈ, ਗੁਰੂ ਗ੍ਰੰਥ ਸਾਹਿਬ ਜੀ ਤੁਹਾਡੇ ਕਰਕੇ ਮਿਲਿਆ ਹੈ। ਫਿਰ ਦੇਖੋ ਕਿੰਨੇ ਕੁ ਭਾਗ ਲੱਗਦੇ ਨੇ। 6 ਜਨਵਰੀ ਨੂੰ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪਾਵਨ ਪ੍ਰਕਾਸ਼ ਗੁਰਪੁਰਬ ਆ ਰਿਹਾ ਹੈ। ਉਦੋਂ ਤੱਕ ਆਪਾਂ ਰੋਜ਼ ਹੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਜੀਵਨ ਵਿੱਚੋਂ ਕੋਈ ਨਾ ਕੋਈ ਘਟਨਾ ਤੁਹਾਡੇ ਨਾਲ ਸਾਂਝੀ ਕਰਿਆ ਕਰਾਂਗੇ। ਇਹ 8 ਤੋਂ 7 ਮਿੰਟ, 8 ਮਿੰਟ ਦੀ ਇਹ ਸਿੱਖਿਆ ਤੇ ਸਾਖੀ ਹੁੰਦੀ, ਕਈ ਵਾਰੀ ਤੇ 5 ਮਿੰਟ ਦੀ ਹੁੰਦੀ ਹੈ। ਇਹਨੂੰ ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪਾਤਸ਼ਾਹ ਬਾਰੇ ਜਜ਼ਬਾ ਪੈਦਾ ਹੋਵੇ। ਸਾਡੇ 'ਚ ਨਾ ਹੁਣ ਪੇਸ਼ੈਂਸ ਨਹੀਂ ਰਹਿ ਗਏ। 1 ਘੰਟੇ ਦੀ ਕਥਾ ਕੋਈ ਵਿਰਲਾ ਹੀ ਸੁਣ ਪਾਉਂਦਾ, ਪੜ੍ਹਨ ਦਾ ਤੇ ਟਾਈਮ ਹੀ ਨਹੀਂ। ਸੋਸ਼ਲ ਮੀਡੀਆ ਨੇ ਇੰਨਾ ਗਰਕ ਕਰ ਦਿੱਤਾ ਹੈ ਸਾਡੇ ਜੀਵਨ ਨੂੰ ਕਿ ਸਾਨੂੰ ਮੌਕਾ ਹੀ ਨਹੀਂ ਕਿ ਕਿਤਾਬਾਂ ਚੁੱਕ ਕੇ ਇਤਿਹਾਸ ਪੜ੍ਹ ਸਕੀਏ। ਤੇ ਘੱਟੋ ਘੱਟ ਬੱਚੇ ਜੇ ਸੁਣਦੇ ਰਹਿਣਗੇ, ਦੁਪਹਿਰ ਵੇਲੇ ਜਦ ਬੱਚੇ ਪੜ੍ਹ ਕੇ ਆਉਂਦੇ ਨੇ, ਮਾਂ ਲੰਚ ਕਰਵਾ ਰਹੀ ਹੈ, ਤੇ ਮਾਂ ਦਾ ਵੀ ਭਲਾ ਹੋਵੇਗਾ ਜੇ ਬੱਚਿਆਂ ਨੂੰ ਸੁਣਾਉਣਾ ਚਾਹਵੇਗੀ। ਅੱਜ ਕੱਲ੍ਹ ਤੇ ਵਾਈਫਾਈ ਰਾਹੀਂ ਟੀਵੀ ਉੱਤੇ ਵੀ ਤੁਸੀਂ ਇਹ ਸਾਖੀ ਤੇ ਸਿੱਖਿਆ ਆਰਾਮ ਨਾਲ ਸੁਣ ਸਕਦੇ ਹੋ। ਯਤਨ ਕਰਿਆ ਕਰੋ। ਜੇ ਤੁਸੀਂ YouTube ਤੇ ਲਿਖੋਗੇ ਸਾਖੀ ਤੇ ਸਿੱਖਿਆ, ਭਾਵੇਂ ਹਿੰਦੀ 'ਚ, ਭਾਵੇਂ ਇੰਗਲਿਸ਼ 'ਚ, ਭਾਵੇਂ ਗੁਰਮੁਖੀ 'ਚ, ਤੇ ਉੱਪਰ ਆ ਜਾਣੀ ਹੈ ਉਹਨੇ। ਜ਼ਰੂਰ ਯਤਨ ਕਰੋ ਤਾਂ ਕਿ ਬੱਚੇ ਕਹਿਣ ਖੁਦ ਕਿ ਜੀ 6 ਜਨਵਰੀ ਨੂੰ ਪ੍ਰਕਾਸ਼ ਗੁਰਪੁਰਬ ਆ ਰਿਹਾ ਹੈ ਗੁਰੂ ਪਿਤਾ ਜੀ ਦਾ, ਆਪਾਂ ਚੱਲਣਾ ਹੈ ਸੀਸਗੰਜ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਗੋਦ 'ਚ ਬੈਠ ਕੇ ਉਹਨਾਂ ਦੇ ਪੁੱਤਰ ਦਾ ਇਹ ਪ੍ਰਕਾਸ਼ ਗੁਰਪੁਰਬ ਮਨਾਉਣਾ ਹੈ। ਕੁਰਬਾਨੀ ਤਿੰਨਾਂ ਗੁਰਸਿੱਖਾਂ ਭਾਏ ਭਗਤ ਗੁਰਪੁਰਬ ਕਰਨ ਦੇ। ਵੱਧ ਤੋਂ ਵੱਧ ਪ੍ਰਚਾਰ ਕਰੋ। ਉਸ ਦਿਨ ਇੱਥੇ ਪੈਰ ਰੱਖਣ ਦੀ ਜਗ੍ਹਾ ਨਾ ਹੋਵੇ, ਇੰਨੀ ਸੰਗਤ ਹੋਵੇ। ਤੁਸੀਂ ਕਰ ਸਕਦੇ ਹੋ, ਪਹਿਲਾਂ ਵੀ ਕੀਤਾ ਹੈ, ਸੋ ਜ਼ਰੂਰ ਪ੍ਰਚਾਰ ਕਰਿਆ ਕਰੋ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਸਤਿਕਾਰਯੋਗ ਬਾਬਾ ਬਚਨ ਸਿੰਘ ਜੀ ਕਾਰ ਸੇਵਾ ਵਾਲੇ ਗੁਰੂ ਘਰਾਂ ਦੀ ਮਹਾਨ ਸੇਵਾਵਾਂ ਕਰਵਾ ਰਹੇ ਹਨ। ਉਹਨਾਂ ਸੇਵਾਵਾਂ ਦੇ ਚ ਤਨ ਮਨ ਧਨ ਨਾਲ ਅੱਗੇ ਵਧ ਕੇ ਹਿੱਸਾ ਪਾਓ। ਅੱਜ 31 ਦਸੰਬਰ ਦੇ ਵਿਸ਼ੇਸ਼ ਕੀਰਤਨ ਸਮਾਗਮ ਸ਼ਾਮਾਂ ਵੇਲੇ 6 ਤੋਂ ਲੈ ਕੇ ਰਾਤੀ 12 ਵਜੇ ਤੱਕ ਗੁਰਦੁਆਰਾ ਸੀਸਗੰਜ ਸਾਹਿਬ, ਬੰਗਲਾ ਸਾਹਿਬ, ਨਾਨਕ ਪਿਆਓ ਸਾਹਿਬ ਤੇ ਹੋਰ ਇਤਿਹਾਸਕ ਗੁਰਦੁਆਰਿਆਂ ਵਿੱਚ ਹੋ ਰਹੇ ਨੇ। ਤੇ ਕਲੱਬਾਂ ਹੋਟਲਾਂ ਨੂੰ ਛੱਡ ਕੇ ਗੁਰੂ ਦੀ ਗੋਦ ਤੋਂ ਨਵਾਂ ਸਾਲ ਆਰੰਭ ਕਰੋ। ਵਿਸ਼ੇਸ਼ ਕਰਕੇ ਕੱਲ੍ਹ ਸਵੇਰੇ ਜੋ ਸੂਰਜ ਚੜ੍ਹੇ ਨਾ, ਤੇ ਉਦੋਂ ਸਵੇਰ ਵੇਲੇ ਤੁਹਾਡਾ ਦਿਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਸ ਅਸਥਾਨ ਤੋਂ ਆਰੰਭ ਹੋਵੇ। ਫਿਰ ਵੇਖੋ, ਮਹਾ ਦਿਵਸ ਮੂਰਤ ਭਲੇ ਜਿਸ ਕਉ ਨਦਰ ਕਰੇ। ਜਿਸ ਉੱਤੇ ਗੁਰੂ ਦੀ ਸਵੱਲੀ ਨਜ਼ਰ ਪੈ ਰਹੀ ਹੁੰਦੀ ਹੈ ਨਾ, ਉਹਦਾ ਹਰ ਇੱਕ ਪਲ, ਮਹੂਰਤ, ਦਿਨ, ਹਫਤਾ, ਮਹੀਨਾ, ਸਾਲ, ਪੂਰਾ ਜੀਵਨ ਭਲਾ ਸੁੱਖ ਦੇਣ ਵਾਲਾ ਬਣ ਜਾਂਦਾ ਹੈ। ਤੇ ਕਿਉਂ ਨਾ ਸਾਲ ਅਸੀਂ ਇੱਥੋਂ ਆਰੰਭ ਕਰੀਏ, ਕੱਲ੍ਹ ਦਾ ਦਿਨ ਚੜ੍ਹੇ ਅਸੀਂ ਸੀਸਗੰਜ ਸਾਹਿਬ ਬੈਠੇ ਹੋਈਏ ਤੇ ਮੰਗੀਏ, ਨਾਨਕ ਮੰਗੈ ਦਰਸ ਦਾਨ ਕਿਰਪਾ ਕਰਹੁ ਹਰੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਜੇ ਭਰੋਸੇ ਨਾਲ ਆਓਗੇ ਤੇ ਤੁਸੀਂ ਵੇਖੋਗੇ ਕਿ ਇਹ ਸਾਲ ਕਿੰਨੀਆਂ ਬਰਕਤਾਂ ਲੈ ਕੇ ਤੁਹਾਡੇ ਜੀਵਨ ਵਿੱਚ ਆਉਂਦਾ ਏ। ਗੁਰੂ ਤੇਗ ਬਹਾਦਰ ਸਾਹਿਬ ਜੀ, ਗੁਰੂ ਗ੍ਰੰਥ ਸਾਹਿਬ ਜੀ ਉੱਤੇ ਅਟੂਟ ਭਰੋਸਾ ਹੈ। ਇਹ
ਸਾਖੀ ਯਾਨੀ ਸਿੱਖਿਆ। ਸਾਖੀ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਹੋਰ ਵੀ ਲੋਕ ਇਸ ਸਾਖੀ ਤੋਂ ਸਿੱਖਿਆ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨੀ ਸੇਵਾ ਪ੍ਰਵਾਨ ਕਰਨਾ ਗੁਰੂ ਪਿਆਰੀ ਸਾਧ ਸੰਗਤ ਜੀਓ।